ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਟੌਪ ਦੀ ਮੱਝ ਆ, ਠੀਕ ਹੈ ਜੀ। ਸਿਰ ਸੁਰ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਣਾ ਲੈਣਾ ਹੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਜਸਵੀਰ ਸਿੰਘ ਜੀ।
ਪਿੰਡ?
ਸ਼ਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਨੰਬਰ ਭਰਾ ਆਪਣਾ?
ਚੁਰਾਨਵੇਂ ਛੇ ਸੌ ਅਠੱਤੀ ਉਨਤਾਲੀ ਨੌਂ ਸੌ ਪੰਦਰਾਂ।
ਹਾਂਜੀ। ਠੀਕ ਹੈ ਜੀ। ਹਾਂਜੀ ਮੈਂ ਬਾਈ ਜੀ, ਮੱਝ ਦੀ ਜਾਣਕਾਰੀ ਦਿਓ, ਕਿਹੜੀ ਨਸਲ ਹੈ ਜੀ ਇਹ?
ਇਹ ਜਫਰਾਬਾਦੀ ਨਸਲ ਆ ਜੀ।
ਹਾਂਜੀ।
ਇਹ ਦੂਜੇ ਸੂਏ ਸੂ ਰਹੀ ਹੈ ਜੀ।
ਠੀਕ ਹੈ ਜੀ, ਦੂਜੇ ਸੂਏ ਸੂਰੀ ਆ।
ਦੂਜੇ ਸੂਏ ਸੂ ਰਹੀ ਹੈ। ਪਹਿਲੇ ਸੂਏ ਸਾਡੇ ਕੋਲ ਇਹਨੇ ਕੱਟੀ ਨੂੰ ਚੁੰਘਾ ਕੇ ਅਸੀਂ ਸੋਲਾਂ ਲੀਟਰ ਦੋਨੇ ਵੇਲਿਆਂ ਦਾ ਚੋਂਦੇ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਲੋ ਭਰਾ, ਮੱਝ ਡਬਲ ਆ, ਦੇਖ ਸਕਦੇ ਹੋ, ਤੇ ਲੇਵਾ ਲੂਵਾ ਦੇਖ ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਕਿੰਨੇ ਦਿਨ ਰਹਿੰਦੇ ਆ ਇਹਦੇ?
ਇਹਦੇ ਦਿਨ ਕੱਲ ਨੂੰ ਪੂਰੇ ਆ ਜੀ, ਸਤਾਈ ਤਰੀਕ ਨੂੰ ਕੱਲ ਨੂੰ ਦਿਨ ਪੂਰੇ ਆ ਇਹਦੇ, ਦੋ ਚਾਰ ਦਿਨ ਅੱਗੜ ਵੱਧ ਵੀ ਲੈ ਸਕਦੀ ਹੈ।
ਕੱਲ੍ਹ ਨੂੰ ਪੂਰੇ। ਹਾਂਜੀ। ਹਾਂਜੀ।
ਤੇ ਇਹਦੀ ਪੈਂਤੀ ਲੀਟਰ ਦੀ ਗਾਰੰਟੀ ਦੇਵਾਂਗੇ ਅਸੀਂ।
ਠੀਕ ਹੈ ਜੀ, ਪੈਂਤੀ ਲੀਟਰ ਦੀ ਗਾਰੰਟੀ।
ਹਾਂ, ਦੁੱਧ ਦੀ ਪੈਂਤੀ ਲੀਟਰ ਦੋਨੇ ਡੰਗਾਂ ਦਾ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ, ਜਿਨ੍ਹਾਂ ਨੂੰ ਕੋਈ ਚਾਹਵਾਨ ਹੋਏ।
ਹਾਂਜੀ।
ਹਾਂ ਜੀ, ਉਹਦਾ ਰੇਟ ਹੋ ਜੂ ਪੈਂਤੀ ਲੀਟਰ ਦੁੱਧ ਦੀ ਗਾਰੰਟੀ ਹੋ, ਚੋ ਕੇ ਦੇਵਾਂਗੇ।
ਠੀਕ ਹੈ ਜੀ, ਠੀਕ।
ਹਾਂਜੀ।
ਲਓ ਜੀ, ਦੇਖ ਸਕਦੇ ਹੋ ਲੇਵਾ ਲੂਵਾ।
ਹਾਂਜੀ।
ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਮੱਝ ਦਾ, ਠੀਕ ਹੈ ਜੀ। ਪੈਂਤੀ ਲੀਟਰ ਬਾਈ ਜੀ ਕਹਿੰਦੇ ਚਵਾ ਕੇ ਦੇਵਾਂਗੇ, ਪਿਛਲੀ ਵਾਰ ਵੀ ਦੱਸਿਆ। ਤੋਰ ਲਓ ਜੀ, ਲੰਮਾ ਤੋਰ ਦਿਓ। ਲਓ ਭਰਾ, ਲੇਵਾ ਲੂਵਾ ਤੁਸੀਂ ਕਰਮਾਂ ਵਾਲੀ ਦਾ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਨੇੜੇ ਤੋਂ ਵੀ। ਬਾਕੀ ਕੱਦ ਕਾਠ, ਠੀਕ ਹੈ ਜੀ, ਹਾਥੀ ਵਰਗੀ ਮੱਝ ਹੈ ਜੀ, ਠੀਕ ਹੈ, ਹਾਥੀ ਵਰਗੀ ਕਹਿ ਸਕਦੇ ਇਹਨੂੰ। ਚੈੱਕ ਕਰ ਸਕਦੇ ਹੋ, ਵੇਲ ਬੂਲ ਲੰਮੀ। ਬਾਈ ਰੋਕ ਲਓ ਇੱਕ ਮਿੰਟ। ਲਓ ਜੀ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਬਰੀਕੀ ਨਾਲ। ਰੋਕ ਲਓ ਜੀ, ਰੋਕ ਲਓ। ਸਿੰਗ ਸੁੰਗ, ਫੇਸ ਕੁਆਲਿਟੀ ਦੇਖੋ ਜੀ, ਸਿਰ ਬਾਕੀ ਹਾਥੀ ਦੇ ਬੱਚੇ ਵਰਗਾ ਸਿਰ ਆ ਜੀ, ਦੇਖ ਸਕਦੇ ਹੋ। ਲਓ ਜੀ, ਸਿੰਗ ਸੁੰਗ ਦੇਖ ਸਕਦੇ ਹੋ। ਲਓ ਜੀ, ਲਓ ਜੀ, ਅੰਡਰ ਕੁਆਲਿਟੀ ਦੇਖ ਸਕਦੇ ਹੋ ਕਰਮਾਂ ਵਾਲੀ ਦੀ।
ਪੰਜ ਫੁੱਟ।
ਫੇਸ ਬਿਊਟੀ ਸੋਹਣੀ ਆ, ਸੁਨੱਖੀ ਆ, ਠੀਕ ਹੈ ਜੀ। ਜਿਸ ਕਿਸੇ ਨੇ ਖਰੀਦਣੀ ਹੋਏ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਲਓ ਜੀ, ਬੰਦ ਜੀ, ਬੰਦ। ਹਾਂਜੀ ਬਾਈ ਜੀ, ਇਹ ਪਲੀ ਵੀ ਕਿਵੇਂ ਆ, ਕੀ ਕੀ ਪਾਉਂਦੇ ਰਹੇ ਆ ਖੁਰਾਕ ਇਹਨੂੰ?
ਇਹਨੂੰ ਖੁਰਾਕ ਜੀ ਸਰੋਂ ਦੀ ਖਲ, ਕਣਕ ਦਾ ਦਾਣਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਉਹੀ ਇਹਨੂੰ ਪਾਉਣੇ ਆ, ਹੋਰ ਕੋਈ ਐਕਸਟਰਾ ਕੋਈ?
ਉਹੀ ਪਾਉਂਦੇ ਆ ਜੀ। ਬਾਕੀ ਹੋਰ ਐਕਸਟਰਾ ਕੁਛ ਨਹੀਂ ਪਾਇਆ ਜੀ, ਬਾਕੀ ਕੱਖ ਪੱਠਾ ਜਿਹੜਾ ਹੁੰਦਾ ਖੇਤਾਂ 'ਚ ਹਰਾ, ਉਹ ਪਾਈਦਾ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਜਿਹੜਾ ਕੁਛ ਮਰਜ਼ੀ ਪਾ ਦਿਓ, ਸਭ ਕੁਛ ਉਹ ਆ।
ਠੀਕ ਹੈ ਜੀ।
ਹਾਂਜੀ, ਦੋ ਮੈਸਾਂ ਜਿੰਨੀ ਖੁਰਾਕ ਹੈ ਇਹਦੀ।
ਠੀਕ ਹੈ ਜੀ, ਦੋ ਮੈਸਾਂ ਜਿੰਨੀ ਖੁਰਾਕ ਹੈ ਜੀ।
ਹਾਂਜੀ।
ਹਾਂਜੀ, ਸਹੀ ਗੱਲ ਆ ਜੀ, ਦੋ ਮੈਸਾਂ ਜਿੰਨੀ ਖੁਰਾਕ ਆ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸਹਿਣਾ। ਰੇਟ ਬਾਈ ਜੀ ਕਹਿੰਦਾ ਫੋਨ ਤੇ ਕਰਾਂਗੇ ਜੀ। ਬਾਕੀ ਨੇੜੇ ਤੋਂ ਆ ਕੇ ਚੈੱਕ ਕਰੋ ਜੀ ਆ ਕੇ। ਮੱਝ ਡਬਲ ਆ, ਆਪਾਂ ਜ਼ੂਮ ਜਾਮ ਕੋਈ ਨਹੀਂ ਕੀਤਾ, ਬਸ ਸਿੰਪਲ ਵੀਡੀਓ ਬਣਾਈ ਵੀ ਹੈ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.